ਗੁਰੂ ਘਰ ਦੇ ਵਿੱਚ ਪੂਰਨ ਤੌਰ ਤੇ photography ਲਈ, videography ਲਈ ਬੈਨ ਆ। ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਆ ਕਿ ਜੇਕਰ ਕੋਈ ਵੀ ਫਿਲਮ ਸਟਾਰ, ਕੋਈ ਸਟਾਰ ਕਾਸਟ ਇਸ ਜਗ੍ਹਾ ਤੇ ਆਉਂਦੀ ਆ, ਉਹ ਸੰਗਤੀ ਰੂਪ ਦੇ ਵਿੱਚ ਆਵੇ, ਕੋਈ ਵੀ videography ਨਾ ਕੀਤੀ ਜਾਵੇ। ਕਈ ਸੰਗਤਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੋ ਇਹ ਫੈਸਲਾ ਲਿੱਤਾ ਗਿਆ ਪੂਰਨ ਤੌਰ ਤੇ ਸਹੀ ਲਿੱਤਾ ਗਿਆ। ਜੇਕਰ ਕੋਈ ਸ਼੍ਰੀ ਹਰਿਮੰਦਰ ਸਾਹਿਬ ਆ ਰਿਹਾ, ਸੀਸ ਝੁਕਾਉਣ ਆ ਰਿਹਾ, ਤਾਂ ਉਹ ਸਿਰਫ ਆਪਣੇ ਦਰਸ਼ਨ ਦੀਦਾਰੇ ਕਰੇ, ਨਾ ਕਿ photography ਵੱਲ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਰੂਹਾਨੀਅਤ ਦੇ ਕੇਂਦਰ ਤੇ ਮੌਜੂਦ ਹੈਗੇ ਆ। ਸੋ ਦੱਸ ਦਈਏ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਸ ਦਰ ਤੇ ਸੀਸ ਝੁਕਾ ਕੇ ਆਪਣੇ ਆਪ ਨੂੰ ਵਡਭਾਗਾ ਸਮਝਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਨੇ। ਸੋ ਕਹਿ ਲਈਏ ਕਿ ਹੁਣ ਗੁਰੂ ਘਰ ਦੇ ਵਿੱਚ ਪੂਰਨ ਤੌਰ ਤੇ photography ਲਈ, videography ਲਈ ਬੈਨ ਆ। ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਆ ਕਿ ਜੇਕਰ ਕੋਈ ਵੀ ਫਿਲਮ ਸਟਾਰ, ਕੋਈ ਸਟਾਰ ਕਾਸਟ ਇਸ ਜਗ੍ਹਾ ਤੇ ਆਉਂਦੀ ਆ, ਉਹ ਸੰਗਤੀ ਰੂਪ ਦੇ ਵਿੱਚ ਆਵੇ, ਕੋਈ ਵੀ videography ਨਾ ਕੀਤੀ ਜਾਵੇ, ਫਿਲਮ ਦੀ ਪ੍ਰਮੋਸ਼ਨ ਨਾ ਕੀਤੀ ਜਾਵੇ। ਸੋ ਉਸ ਨੂੰ ਲੈ ਕੇ ਜ਼ਰੂਰ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਯੋਗਾ ਡੇ ਵਾਲੇ ਦਿਨ 21 ਜੂਨ ਨੂੰ ਅਰਚਨਾ ਮਕਵਾਨਾ ਇਨਫਲੂਐਂਸਰ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗ ਕੀਤਾ ਗਿਆ, ਜਿੱਥੇ ਉਹ ਤਸਵੀਰਾਂ ਕਾਫੀ ਨਿੰਦਣਯੋਗ ਸੀਗੀਆਂ, ਸਿੱਖ ਭਾਈਚਾਰੇ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਕਹਿ ਲਈਏ ਕਿ ਅਜਿਹਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈਣਾ ਪਿਆ ਕਿ ਹੁਣ ਜਿਹੜੀ photography ਅਤੇ videography ਉਹ ਪੂਰਨ ਤੌਰ ਤੇ ਬੰਦ ਕਰ ਦਿੱਤੀ ਗਈ ਆ। ਕਈ ਸੰਗਤਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੋ ਇਹ ਫੈਸਲਾ ਲਿੱਤਾ ਗਿਆ ਪੂਰਨ ਤੌਰ ਤੇ ਸਹੀ ਲਿੱਤਾ ਗਿਆ। ਜੇਕਰ ਕੋਈ ਸ਼੍ਰੀ ਹਰਿਮੰਦਰ ਸਾਹਿਬ ਆ ਰਿਹਾ, ਸੀਸ ਝੁਕਾਉਣ ਆ ਰਿਹਾ, ਤਾਂ ਉਹ ਸਿਰਫ ਆਪਣੇ ਦਰਸ਼ਨ ਦੀਦਾਰੇ ਕਰੇ, ਨਾ ਕਿ photography ਵੱਲ ਧਿਆਨ ਦੇਵੇ। ਸੋ ਉਸ ਨੂੰ ਲੈ ਕੇ ਅਜਿਹਾ ਫੈਸਲਾ ਕਈ ਸੰਗਤਾਂ ਵੱਲੋਂ ਵਧੀਆ ਕਿਹਾ ਜਾ ਰਿਹਾ ਹੈਗਾ। ਸੋ ਉਸ ਨੂੰ ਲੈ ਕੇ ਜ਼ਰੂਰ ਹੁਣ ਕਹਿ ਲਈਏ ਕਿ ਜਿਹੜੇ ਸਟਾਰ ਕਾਸਟ ਹੋਣਗੇ ਜਾਂ ਪ੍ਰਮੋਸ਼ਨ ਕਰਨ ਜਿੰਨੀਆਂ ਵੀ ਫਿਲਮ ਸਿਟੀ ਦੀਆਂ ਲੋਕ ਇੱਥੇ ਆਉਂਦੇ ਹੈਗੇ ਨੇ, ਉਹਨਾਂ ਨੂੰ ਕਈ ਮੁਸ਼ਕਲਾਂ ਵੀ ਆ ਸਕਦੀਆਂ ਨੇ। ਜਿਹੜੇ ਲੋਕ ਇਸ ਜਗ੍ਹਾ ਤੇ ਆ ਕੇ ਤਸਵੀਰ ਖਿਚਾਉਂਦੇ ਨੇ, ਉਹ ਤੁਸੀਂ ਹੁਣ ਅੰਦਰ ਤਸਵੀਰ ਨਹੀਂ ਖਿਚਾ ਸਕਦੇ, ਬਾਹਰ ਪਲਾਜ਼ੇ ਦੇ ਵਿੱਚ ਖਲੋ ਕੇ ਜਿਹੜੀ ਤਸਵੀਰ ਆ ਉਹ ਇੱਕ ਯਾਦਗਾਰੀ ਤਸਵੀਰ ਤੁਸੀਂ ਖਿਚਾ ਸਕਦੇ ਹੈਗੇ ਹੋ। ਸੋ ਦੱਸ ਦਈਏ ਕਿ ਅਜਿਹੇ ਲੋਕ ਕੁਝ ਹੁੰਦੇ ਨੇ ਜੋ ਆਪਣੀ ਅਜਿਹੇ ਮਨਸ਼ਾ ਦੇ ਨਾਲ ਆਉਂਦੇ ਨੇ, ਜਿਨ੍ਹਾਂ ਕਰਕੇ ਬਾਕੀ ਆਮ ਸੰਗਤਾਂ ਨੂੰ ਮੁਸ਼ਕਲਾਂ ਆਉਂਦੀਆਂ ਹੈਗੀਆਂ ਨੇ। ਜੋ ਇਹ ਫੈਸਲਾ ਲਿੱਤਾ ਗਿਆ ਜ਼ਰੂਰ ਆਮ ਸੰਗਤ ਲਈ ਕਿਤੇ ਨਾ ਕਿਤੇ ਮੁਸ਼ਕਲ ਵਾਲਾ ਹੋਏਗਾ, ਉਹਨਾਂ ਦੀ ਪਰੇਸ਼ਾਨੀ ਲਈ ਹੋਏਗਾ, ਕਿਉਂਕਿ ਹਰ ਇੱਕ ਸੰਗਤ ਆਪਣੀਆਂ ਭਾਵਨਾਵਾਂ ਦੇ ਨਾਲ ਆਉਂਦੀ ਹੈ, ਸ਼ਰਧਾ ਦੇ ਨਾਲ ਆਉਂਦੀਆਂ ਹੈਗੀਆਂ। ਹਰ ਇੱਕ ਨੂੰ ਸੰਗਤ ਨੂੰ ਚਾਅ ਹੁੰਦਾ ਹੈ ਕਿ ਆਪਾਂ ਜੇਕਰ ਇੰਨੀ ਦੂਰ ਜਾ ਰਹੇ ਹਾਂ ਉਸ ਦਰ ਤੇ ਨਤਮਸਤਕ ਹੋਣ ਲਈ, ਤਾਂ ਉਸ ਦਰ ਤੇ ਇੱਕ ਯਾਦਗਾਰੀ ਤਸਵੀਰ ਖਿਚਾ ਕੇ ਆਈਏ। ਪਰ ਹੁਣ ਐਲਾਨ ਕੀਤਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਤੁਸੀਂ ਉਹ ਤਸਵੀਰ ਆ ਉਹ ਅੰਦਰ ਨਹੀਂ ਖਿਚਾ ਸਕਦੇ, ਸਿਰਫ ਤੇ ਸਿਰਫ ਬਾਹਰ ਪਲਾਜ਼ੇ ਦੇ ਵਿੱਚ ਖਿਚਾ ਸਕਦੇ ਹੋ। ਸੋ ਖਾਸ ਤੌਰ ਤੇ ਮੈਂ ਜ਼ਿਕਰ ਕਰਾਂ, ਇਹ ਤਸਵੀਰਾਂ ਹਰਿਮੰਦਰ ਸਾਹਿਬ ਦੀਆਂ ਨੇ, ਜਿੱਥੇ ਜ਼ਰੂਰ ਖਾਸ ਤੌਰ ਤੇ ਕੁਝ ਬੋਰਡ ਵੀ ਜਿਹੜੇ ਨੇ ਉਹ ਲਗਾਏ ਗਏ ਹੋਏ ਨੇ ਕਿ ਮੋਬਾਈਲ ਫੋਨ ਦੀ ਜਿਹੜੀ ਵਰਤੋਂ ਆ ਉਹ ਨਾ ਕੀਤੀ ਜਾਵੇ, ਮੋਬਾਈਲ ਫੋਨ ਪੂਰਨ ਤੌਰ ਤੇ ਆਪਣੇ ਸਵਿਚ ਆਫ ਕੀਤੇ ਜਾਣ, ਬੰਦ ਕੀਤੇ ਜਾਣ। ਅੰਦਰ photography ਜਿਹੜੀ ਆ ਉਹ ਪੂਰਨ ਤੌਰ ਤੇ ਬੰਦ ਕਰ ਦਿੱਤੀ ਗਈ ਆ। ਸੋ ਉਸ ਨੂੰ ਲੈ ਕੇ ਸੇਵਾਦਾਰ ਵੀ ਜਿਹੜੇ ਹੁਣ ਅੰਦਰ ਚੁਕੰਨੇ ਨਜ਼ਰ ਆਉਣਗੇ। ਜੇਕਰ ਕੋਈ ਸੇਵਾਦਾਰ ਕਿਸੇ ਸੰਗਤ ਨੂੰ ਕਹਿੰਦਾ ਵੀ ਹੈ ਤਾਂ ਉਹਨਾਂ ਦਾ ਉਹ ਭਾਣਾ ਮੰਨੋ, ਉਹਨਾਂ ਦਾ ਉਹ ਕਹਿਣਾ ਸੁਣੋ, ਕਿਉਂਕਿ ਜਿਹੜੀ ਅੰਦਰ ਸ਼ਰਧਾ ਦੇ ਨਾਲ ਆਪਾਂ ਆ ਰਹੇ ਹਾਂ ਤਾਂ ਨਤਮਸਤਕ ਹੋਵੋ, ਅੰਦਰ ਆ ਕੇ ਦਰਸ਼ਨ ਦੀਦਾਰੇ ਕਰੋ। ਅੰਦਰ photography ਲਈ ਕਹਿ ਲਈਏ ਕਿ ਹੁਣ ਜਿੰਨੀਆਂ ਵੀ ਸਟਾਰ ਕਾਸਟ ਆਉਂਦੀਆਂ ਹੈਗੀਆਂ ਨੇ ਉਹ ਹੁਣ ਅੰਦਰ videography ਸ਼ੂਟ ਉਹ ਨਹੀਂ ਕਰ ਸਕਦੀਆਂ, ਕਈ ਤਰ੍ਹਾਂ ਦੀਆਂ ਜ਼ਰੂਰ ਉਹਨਾਂ ਲਈ ਮੁਸ਼ਕਲਾਂ ਹੋਣਗੀਆਂ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਅੱਜ ਐਲਾਨ ਕੀਤਾ ਗਿਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿ ਲਈਏ ਕਿ ਇਹ ਵੀ ਇੱਕ ਵੱਡਾ ਫੈਸਲਾ ਹੈਗਾ। ਉਸ ਨੂੰ ਲੈ ਕੇ ਕਈ ਸੰਗਤਾਂ ਜ਼ਰੂਰ ਕਹਿ ਰਹੀਆਂ ਹੈਗੀਆਂ ਕਿ ਜੋ ਵੀ ਫੈਸਲਾ ਲਿੱਤਾ ਗਿਆ ਆ ਉਹ ਬਹੁਤ ਵਧੀਆ ਲਿੱਤਾ ਗਿਆ ਜ਼ਰੂਰ ਕਿਤੇ ਨਾ ਕਿਤੇ, ਪਰ ਆਮ ਸੰਗਤ ਲਈ ਮੁਸ਼ਕਲਾਂ ਜ਼ਰੂਰ ਹੋਣਗੀਆਂ ਯਾਦਗਾਰੀ ਤਸਵੀਰ ਨੂੰ ਲੈ ਕੇ। ਪਰ ਉਹ ਯਾਦਗਾਰੀ ਤਸਵੀਰ ਤੁਸੀਂ ਸਿਰਫ ਇਸ ਪਲਾਜ਼ੇ ਦੇ ਬਾਹਰ ਇਸ ਜਗ੍ਹਾ ਤੇ ਖਿਚਵਾ ਸਕਦੇ ਹੋ। ਅੰਦਰ ਪੌੜੀਆਂ ਉੱਤਰ ਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਜਿੱਥੇ ਪਰਿਕਰਮਾ ਹੈਗੀ, ਉਸ ਪਰਿਕਰਮਾ ਦੇ ਵਿੱਚ ਹੁਣ ਤੁਸੀਂ ਤਸਵੀਰ ਨਹੀਂ ਖਿਚਾ ਸਕਦੇ। ਇਹ ਅੱਜ ਐਲਾਨ ਕੀਤਾ ਗਿਆ ਵੱਡਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਰਘਬੀਰ ਸਿੰਘ ਹੈਗੇ ਨੇ, ਉਹਨਾਂ ਨੇ ਅੱਜ ਇਹ ਐਲਾਨ ਕੀਤਾ। ਉਹਨਾਂ ਦੀ ਸਪੀਚ ਜੋ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੇ ਵੱਡਾ ਐਲਾਨ ਕੀਤਾ। ਸੋ ਹੁਣ ਕਹਿ ਲਈਏ ਕਿ ਜਿੰਨੀਆਂ ਵੀ ਸਟਾਰ ਕਾਸਟ ਹੋਣਗੀਆਂ, ਫਿਲਮ ਸਿਟੀ ਤੋਂ ਜਿੰਨੇ ਵੀ ਲੋਕ ਹੋਣਗੇ, ਚਾਹੇ ਉਹ ਬਾਲੀਵੁੱਡ ਦੇ ਹੋਣ ਜਾਂ ਬਾਲੀਵੁੱਡ ਦੇ ਹੋਣ, ਜ਼ਰੂਰ ਉਹ ਹੁਣ ਇਸ ਜਗ੍ਹਾ ਤੇ ਆਉਣਗੇ, ਸੰਗਤੀ ਰੂਪ ਦੇ ਵਿੱਚ ਦਰਸ਼ਨ ਦੀਦਾਰੇ ਕਰਨਗੇ, ਨਤਮਸਤਕ ਹੋਣਗੇ। ਉਸ ਨੂੰ ਲੈ ਕੇ ਜ਼ਰੂਰ ਕਹਿ ਲਈਏ ਕਿ ਉਹਨਾਂ ਦੀ ਪ੍ਰਮੋਸ਼ਨ ਦੇ ਵਿੱਚ ਵੀ ਕਿਤੇ ਨਾ ਕਿਤੇ ਹੁਣ ਕਮੀ ਜ਼ਰੂਰ ਆਏਗੀ, ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਜਦੋਂ ਆਉਂਦੇ ਨੇ, ਖਾਸ ਕਰਕੇ ਪ੍ਰਮੋਸ਼ਨ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਆਪਾਂ ਸਾਡੀ ਫਿਲਮ ਆਉਣ ਵਾਲੀ ਹੈ, ਫਿਲਮ ਤੋਂ ਪਹਿਲਾਂ ਅਸੀਂ ਅਰਦਾਸ ਬੇਨਤੀ ਕਰਨ ਆਏ ਹਾਂ, ਫਿਲਮ ਤੋਂ ਪਹਿਲਾਂ ਪ੍ਰਮੋਸ਼ਨ ਲਈ ਆਏ ਹਾਂ। ਸੋ ਉਸ ਨੂੰ ਲੈ ਕੇ ਹੁਣ ਇੱਦਾਂ ਦਾ ਕੁਝ ਸੁਣਨ ਨੂੰ ਨਹੀਂ ਮਿਲੇਗਾ। ਹਰ ਇੱਕ ਸੰਗਤ ਜੇਕਰ ਇੱਥੇ ਆਊਗੀ ਤਾਂ ਸੰਗਤੀ ਰੂਪ ਦੇ ਵਿੱਚ ਕੋਈ ਵੀ ਸਟਾਰ ਕਾਸਟ ਹੋਵੇ ਤਾਂ ਇੱਥੇ ਦਰਸ਼ਨ ਦੀਦਾਰੇ ਕਰਨ, ਆ ਕੇ ਪ੍ਰਸ਼ਾਦਾ ਛਕਣ, ਉਸ ਗੁਰਬਾਣੀ ਕੀਰਤਨ ਦਾ ਆਨੰਦ ਮਾਣਨ। ਸੋ ਹੁਣ ਜਿਹੜਾ ਇਹ ਫੈਸਲਾ ਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਹੈ ਕਿ ਇਹ ਕਿੰਨਾ ਕੁ ਸਹੀ ਆ ਜਾਂ ਕਿੰਨਾ ਕੁ ਗਲਤ ਆ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।